ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਦੇ ਵਿੱਚ ਦਿੱਲੀ ਤੋਂ ਸਾਈਕਲ ਰੈ ਜੋ ਯਾਤਰਾ ਅੱਜ ਕੱਲ ਰਾਤ ਜਲੰਧਰ ਪਹੁੰਚੀ ਹੈ ਤੇ ਅੱਜ ਅ, ਜੋ ਹੈ ਅਗਲਾ ਪੜਾਅ ਸ਼ੁਰੂ ਕਰ ਦਿੱਤਾ ਗਿਆ ਹੈ। ਸਰਜੀਤ ਸਿੰਘ ਜੀ, ਅੱਜ ਤੁਸੀਂ ਸ਼ੁਰੂਆਤ ਅ, ਜਲੰਧਰ ਤੋਂ ਹੁਣ ਅੰਮ੍ਰਿਤਸਰ ਨੂੰ ਸ਼ੁਰੂਆਤ ਕਰ ਦਿੱਤੀ ਗਈ ਹੈ ਸਵੇਰ ਤੋਂ।
ਮੈਂ ਕਹਿੰਦਾ ਸਵੇਰ ਤੋਂ ਜਿਸ ਤਰੀਕੇ ਨਾਲ ਜਲੰਧਰ ਦੀ ਸੰਗਤ ਦੇ, ਪਹਿਲੀ ਤਾਂ ਰਾਤੀ ਤੁਸੀਂ ਆਪ ਹੀ ਸੀਗੇ ਸਾਡੇ ਨਾਲ, ਤੁਸੀਂ ਦੇਖਿਆ ਸਵੇਰ ਤੋਂ ਜਿਸ ਤਰੀਕੇ ਨਾਲ ਸਵਾਗਤ ਹੋ ਰਹੇ ਨੇ, ਵਰਕਿੰਗ ਡੇ ਹੈ ਔਰ ਰਾਤੀ ਏਡੇ ਭਰਵੇਂ ਸਵਾਗਤ ਜਿਹੜੇ ਬਾਰਾਂ ਪੰਦਰਾਂ ਜਗ੍ਹਾ ਹੋਏ ਨੇ, ਉਹਦੇ ਬਾਅਦ ਸਵੇਰੇ ਫਿਰ ਲੋਕਾਂ 'ਚ ਉਤਸ਼ਾਹ ਹੈ। ਇਹ ਦੱਸਦਾ ਪੈਰਾਮੀਟਰ ਹੈ ਕਿ ਜਿਹੜੀ ਯਾਤਰਾ ਉਹ ਸੁਨੇਹਾ ਜਿਹੜਾ ਦੇ ਰਹੀ ਸੀ, ਉਹ ਸੁਨੇਹਾ ਦੇ ਰਹੀ ਸੀ ਕਿ ਧਰਮ ਦੀ ਆਜ਼ਾਦੀ ਦਾ, ਉਹ ਸੁਨੇਹਾ ਦੇ ਰਹੀ ਸੀ ਐਨਵਾਇਰਮੈਂਟ ਦਾ, ਉਹ ਸੁਨੇਹਾ ਦੇ ਰਹੀ ਸੀ ਕਿ ਹੈਲਥ ਦਾ, ਉਹ ਸੁਨੇਹਾ ਦੇ ਰਹੀ ਸੀ ਕਿ ਆਪਣੇ ਧਰਮ ਨਾਲ ਪੱਕੇ ਹੋਵੋ, ਊੜੇ ਔਰ ਜੂੜੇ ਨੂੰ ਨਾ ਛੱਡੋ, ਹਿੰਦੂ ਪੱਕਾ ਹਿੰਦੂ ਹੋਵੇ। ਤੁਸੀਂ ਅੱਜ ਤਿਲਕ ਲਾਇਆ ਹੋਇਆ, ਤੁਸੀਂ ਇੱਕ ਇਸ਼ਟ ਨੂੰ ਮੰਨਦੇ ਹੋ, ਤੁਸੀਂ ਉਹਦੇ 'ਚ ਪੱਕੇ ਰਹੋ। ਸਿੱਖ ਆਪਣੇ 'ਚ ਪੱਕੇ ਰਹਿਣ, ਕ੍ਰਿਸਚਨ ਆਪਣੇ 'ਚ ਰਹਿਣ, ਮੁਸਲਮਾਨ ਆਪਣੇ 'ਚ ਰਹਿਣ, ਇਹ ਸੁਨੇਹਾ ਦੇ ਕੇ। ਹਾਂ, ਜ਼ਬਰਨ ਅਗਰ ਕੋਈ ਸਾਡੇ ਧਰਮ ਤੇ ਜਾਂ ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪਤਾ ਸੀ ਮੈਂ ਸ਼ਹਾਦਤ ਦਿਆਂਗਾ ਤਾਂ ਸਰਬੰਸ ਵਾਰਿਆ ਜਾਏਗਾ, ਬੜੀਆਂ ਸ਼ਹਾਦਤਾਂ ਹੋਣਗੀਆਂ, ਲੇਕਿਨ ਪੰਡਤ ਕਿਰਪਾ ਰਾਮ ਨੂੰ ਖਾਲੀ ਨਹੀਂ ਮੋੜਿਆ, ਕਿਉਂਕਿ ਗੁਰੂ ਨਾਨਕ ਦੇ ਘਰ ਆਏ ਸਨ। ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਇੱਕ ਮੁੱਢ ਬੰਨ੍ਹ ਦਿੱਤਾ ਸੀ ਹਿੰਦੁਸਤਾਨ ਚੋਂ ਮੁਗਲਾਂ ਦੀ ਰਾਜ ਦੀ ਅੱਠ ਸੌ ਸਾਲ ਦੀ ਪੁਰਾਣੀ ਗੁਲਾਮੀ ਨੂੰ ਕੱਟਣ ਦਾ, ਜਿਹੜੀ ਬੰਦਾ ਸਿੰਘ ਬਹਾਦਰ ਤੇ ਮਹਾਰਾਜਾ ਰਣਜੀਤ ਸਿੰਘ ਨੇ ਕੱਟੀ ਸੀ।
ਇੱਕ ਸੁਨੇਹਾ ਮੈਂ ਕੱਲ ਵੀ ਦੇਖਿਆ ਸੀ, ਵਿੱਚ ਹਿੰਦੂ ਭਾਈਚਾਰਾ ਵੀ ਕਿਹੜਾ ਤੁਹਾਡਾ ਦਿੱਲੀ ਤੋਂ ਸਟਾਰਟ ਹੋ ਕੇ ਤੁਹਾਡੇ ਨਾਲ ਸਾਈਕਲ ਯਾਤਰਾ ਕਿਹੜੀ ਕਰਦਾ।
ਮੈਂ ਕਹਿੰਦਾ ਰੋਏ ਜਦੋਂ ਮੈਂ ਗਿਆ ਨਾ ਉੱਥੇ ਫਤਿਹਗੜ੍ਹ ਸਾਹਿਬ, ਉਹ ਛੋਟੇ ਸਾਹਿਬਜ਼ਾਦੇ ਦੇ ਗੁਰੂ ਘਰ 'ਚ ਜਾ ਕੇ ਰੋਏ। ਉਹ ਕਹਿੰਦੇ ਹਮਨੇ ਸੁਨਾ ਥਾ, ਹਮਨੇ ਪੜ੍ਹਾ ਥਾ, ਹਮਨੇ ਦੇਖਾ ਨਹੀਂ ਥਾ। ਉਹ ਨਿੱਕੇ ਨਿੱਕੇ ਜਿਹੇ ਮੁੱਠੇ ਜਿਹੜੇ ਕਿਰਪਾਨਾਂ ਦੇ ਉਹਨਾਂ ਦੇ ਪਏ ਨੇ, ਪੁਰਾਣੀ ਜਿਹੜੀ ਕੰਧ ਹੈ ਉਹਨੂੰ ਉਹਨਾਂ ਨੇ ਦੇਖਿਆ। ਮੈਂ ਸਮਝਦਾ ਵਾਂ ਕਿ ਉਹ ਰਿਅਲਾਈਜ਼ ਕਰ ਸਕੇ ਨੇ। ਔਰ ਸਾਡਾ ਪਰਪਸ ਕੀ ਹੈ? ਸਾਡਾ ਪਰਪਸ ਸਿੱਖਾਂ ਨੂੰ ਤੇ ਪਤਾ, ਦੂਜੇ ਧਰਮਾਂ ਨੂੰ ਤੇ ਪਤਾ ਹੋਵੇ। ਅੱਜ ਹਿੰਦੂ ਸਮਾਜ, ਅੱਜ ਪੰਡਤ ਸਮਾਜ ਬਾਹਰ ਨਿਕਲ ਨਿਕਲ ਕੇ ਸਵਾਗਤ ਕਰਦਾ ਪਿਆ। ਮੈਂ ਸਮਝਦਾ ਯਾਤਰਾ ਦੀ ਕਾਮਯਾਬੀ।
ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨੇ ਕਦੀ ਅਸੀਂ ਇਹ ਇਤਿਹਾਸ ਨਹੀਂ ਦੇਖਿਆ ਕਿਹੜਾ ਅੱਜ ਸਾਨੂੰ ਇਤਿਹਾਸ ਹੈ। ਅਸੀਂ ਆਉਣ ਵਾਲੇ ਟਾਈਮ ਤੇ ਆਪਣੇ ਬੱਚਿਆਂ ਨੂੰ ਕੀ ਥਾਂ ਥਾਂ ਤੇ ਜਾ ਕੇ ਕਿਹੜਾ ਇੱਕ ਮੈਸੇਜ ਦੇ।
ਇਸ ਤੋਂ ਵੱਡੀ ਕੀ ਯਾਤਰਾ ਦੀ ਸਫਲਤਾ ਮੈਂ ਗਿਣ ਸਕਦਾ ਵਾਂ ਜੇ ਉਹ ਕਹਿ ਰਹੇ ਨੇ, ਜਾਂ ਜਿਹੜੇ ਰਸਤੇ 'ਚ ਜਿਨ੍ਹਾਂ ਨੇ ਸਾਡੇ ਸਵਾਗਤ ਕੀਤੇ ਨੇ, ਮੈਂ ਸਮਝਦਾ ਇਹਦੀ ਯਾਤਰਾ ਦੀ ਇਹ ਕਾਮਯਾਬੀ ਹੈ।
ਅੱਜ ਸਵੇਰ ਤੋਂ ਸਟਾਰਟ ਹੋਏ ਹੋ, ਰਸਤੇ ਦੇ ਵਿੱਚ ਜਲੰਧਰ ਦੇ ਵਿੱਚ ਇੰਨਾ ਪੌੜਾ ਕਿਹੜਾ ਤੁਹਾਨੂੰ ਹਾਰਨ ਮਿਲਿਆ, welcome ਕੀਤਾ ਜਾ ਰਿਹਾ, ਫੁੱਲਾਂ ਦੀ ਵਰਸ਼ਾ ਕੀਤੀਆਂ ਜਾ ਰਹੀਆਂ।
ਮੈਂ ਸਮਝਦਾ ਹਰ ਜਗ੍ਹਾ ਤੇ ਹਰ ਗੁਰੂ ਘਰ, ਹਰ ਕਮੇਟੀ ਨੇ ਸਾਡੇ ਸਵਾਗਤ ਕੀਤੇ ਨੇ, ਮਾਰਕੀਟ ਕਮੇਟੀਆਂ ਨੇ ਸਵਾਗਤ ਕੀਤੇ ਨੇ ਔਰ ਅੱਗੋਂ ਵੀ ਇਹ ਸਿਲਸਿਲਾ ਚੱਲਦਾ ਰਹੇਗਾ, ਕਿਉਂਕਿ ਇਹ ਸਵਾਗਤ ਮੇਰੇ ਮੇਰੀ ਟੀਮ ਦਾ ਨਹੀਂ ਹੋ ਰਿਹਾ, ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਾ, ਉਹਨਾਂ ਦੇ ਕੰਟਰੀਬਿਊਸ਼ਨ ਦਾ ਸਵਾਗਤ ਹੋ ਰਿਹਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕਿੱਦਾਂ ਤੁਸੀਂ ਸਭ ਨੂੰ ਇੱਕ ਮੋਢੇ ਤੇ ਲੈ ਕੇ ਇਕੱਠੇ ਚੱਲ?
ਮੈਂ ਸਮਝਦਾ ਵਾਂ ਕਿ ਸਾਨੂੰ ਆਪਸ 'ਚ ਧਾਰਮਿਕ ਅ, ਜਿਹੜੀ ਅ, ਪਿਆਰ ਹੈ, ਉਹ ਵਧਾਉਣਾ ਚਾਹੀਦਾ। ਉਹ ਕੰਧਾਂ ਨਹੀਂ ਖਿੱਚਣੀਆਂ ਚਾਹੀਦੀਆਂ, ਉਹ ਜ਼ਹਿਰ ਨਹੀਂ ਉਗਲਣਾ ਚਾਹੀਦਾ। ਗੁਰੂਆਂ ਨੇ ਨਹੀਂ ਸਿਖਾਇਆ, ਇਹੀ ਅਸੀਂ ਮੈਸੇਜ ਦੇ ਰਹੇ ਹਾਂ।
ਅਸੀਂ ਗੱਲਬਾਤ ਕੀਤੀ ਗਈ ਹੈ ਮਨਜੀਤ ਸਿੰਘ ਜੀਕੇ, ਜੋ ਦੇਰ ਰਾਤ ਜਲੰਧਰ ਦੇ ਵਿੱਚ ਪਹੁੰਚੇ ਸੀ। ਵੱਡਾ ਉਹਨਾਂ ਨੂੰ ਕਿਹੜਾ welcome ਮਿਲਿਆ ਸੀ ਮਾਰਕੀਟ ਵੱਲੋਂ, ਜਥੇਬੰਦੀਆਂ ਵੱਲੋਂ, ਤੇ ਅੱਜ ਜਲੰਧਰ ਤੋਂ ਸਟਾਰਟ ਹੋਏ ਨੇ, ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਹੁੰਚਣਗੇ। ਇਹ ਜੋ ਅੱਸੀ ਕਿਲੋਮੀਟਰ ਦੀ ਕਿਹੜੀ ਯਾਤਰਾ ਉਹ ਇੱਥੋਂ ਦੀ ਸਟਾਰਟ ਕਰ ਦਿੱਤੀ ਗਈ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨ ਮਹਾਜਨ, Jagbani ਟੀਵੀ, ਜਲੰਧਰ।